ਜੀ ਆਇਆਂ ਨੂੰ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਸਰਦਾਰ ਗੁਰਪ੍ਰਤਾਪ ਸਿੰਘ ਜੀ ਪਡਿਆਲੇ ਵਾਲੇ ਪਹੁੰਚੇ ਹੈ, ਉਹਨਾਂ ਨੂੰ ਰਾਣਾ ਜੀ ਪਹੁੰਚੇ ਹੈ, ਪ੍ਰਿੰਸ ਬਾਈ ਸ਼ਰਮਾ ਜੀ ਅਤੇ ਨਾਲ ਜਿੰਨੇ ਵੀ ਸਾਡੇ ਵੀਰ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਰਦਾਰ ਗੁਰਪ੍ਰਤਾਪ ਸਿੰਘ ਜੀ ਪਡਿਆਲੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਕਿ ਸ਼੍ਰੀ ਮੁਕੇਸ਼ ਰਾਣਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ, ਹਾਂਜੀ ਬੱਚੇ, ਸਿੱਧੀ ਲਾਈਨ ਕਰ ਲਓ, ਸ਼ਾਬਾਸ਼। ਹਾਂਜੀ। ਜੋ ਕਿ ਅੱਜ ਬੱਚਿਆਂ ਲਈ ਸਪੈਸ਼ਲ, ਕਿ ਬੱਚਿਆਂ ਦੀ ਟੀਮ ਹੈ, ਉਹਨਾਂ ਲਈ ਸਪੈਸ਼ਲ ਅੱਜ ਪਹੁੰਚੇ ਹੈ ਦੇਖਣ ਲਈ ਵੀ ਬੱਚਿਆਂ ਨੂੰ, ਵੀ ਬੱਚੇ ਕਿੱਦਾਂ ਖੇਡਦੇ ਆ, ਵੀ ਜਿਹੜੀ ਬੱਚਿਆਂ ਨੂੰ ਪ੍ਰੋਬਲਮ ਸਾਹਿਬ ਦੱਸਣਗੇ ਬੱਚਿਆਂ ਬਾਰੇ। ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਜਿਹੜੇ ਗਰਾਊਂਡ ਹੁੰਦੇ ਆ, ਇਹ ਸਭ ਦੇ ਸਾਂਝੇ ਹੁੰਦੇ ਆ, ਬੱਚੇ ਵੀ ਸਭ ਦੇ ਸਾਂਝੇ ਹੁੰਦੇ ਆ। ਸਾਡੀ ਸਮਾਜ ਨੂੰ, ਜਿੰਨੇ ਵੀ ਸਾਡੇ ਸਮਾਜ ਸੇਵੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਬੱਚਿਆਂ ਦਾ ਜ਼ਰੂਰ ਅਸੀਂ ਧਿਆਨ ਰੱਖੀਏ, ਜਿਹੜੇ ਮਰਜ਼ੀ ਪਾਰਟੀ ਦੇ ਬੱਚੇ ਹੋਵੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਵੀ ਸਮਾਜ ਸੇਵੀ ਆ, ਸਾਡੇ ਵੱਡੇ ਭਾਈ ਸਾਹਿਬ ਪਹੁੰਚੇ ਆਪਣੀ ਟੀਮ ਨਾਲ, ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਗੇੜਾ ਦੇ ਦੇ ਨੀ ਮੁਟਿਆਰੇ ਲਾਉਂਦੀ ਬਾਂਹ ਧਰੀ ਕੇ। ਤਹਿ ਦਿਲੋਂ ਧੰਨਵਾਦ ਕਰਦੇ ਸਰਪੰਚ ਸਾਹਿਬ ਦਾ, ਪ੍ਰਿੰਸ ਵੀਰ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਜੋ ਕਿ ਉਹਨਾਂ ਮੀਡੀਆ ਤੋਂ ਸੰਦੀਪ ਸ਼ਰਮਾ ਜੀ ਪਹੁੰਚੇ ਆ, ਸਾਡੇ ਵੀਰ ਲੱਕੀ ਜੀ ਪਹੁੰਚੇ ਆ। ਲੱਕੀ ਜੀ ਦਾ ਤੇ ਸੰਦੀਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰੈਸ ਮੀਡੀਆ ਤੋਂ ਪਹੁੰਚੇ ਸਾਡੇ ਬਾਈ ਜੀ ਹਰਮੀਤ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜਿੰਨੇ ਵੀ ਪ੍ਰੈਸ ਤੋਂ ਪਹੁੰਚੇ ਆ, ਸਰਦਾਰ ਗੁਰਪ੍ਰੀਤ ਨੂੰ ਤੀਆਂ ਦੀਆਂ ਲੱਖ ਲੱਖ ਮੁਬਾਰਕਬਾਦ, ਜੋ ਕਿ ਸਮਾਜ ਦੇ ਵਿੱਚ ਬਹੁਤ ਸੇਵਾ ਕਰ ਰਹੇ ਆ ਸਾਡੇ ਬਾਈ ਜੀ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਛੋਟੀਆਂ ਬੱਚੀਆਂ ਨੂੰ ਤੀਆਂ ਦੇ ਨਾਲ ਅਤੇ ਛੋਟੇ ਬੱਚੇ ਜਿੰਨੇ ਵੀ ਪਹੁੰਚੇ ਆ, ਉਹਨਾਂ ਨੂੰ ਸਨਮਾਨਿਤ ਵੀ ਕਰਨਗੇ ਸਾਡੇ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ। ਕੁਮਾਰ ਜੀ, ਲਖਵੀਰ ਸਿੰਘ ਜੀ, ਲੱਕੀ ਜੀ, ਸੰਦੀਪ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।
ਵਧੀਆ ਆਵਾਜ਼ ਦੇ ਮਾਲਕ ਸਾਡੇ ਮਹਿੰਦਰ ਰੋਮਾ ਜੀ।
ਕਲੈਪਿੰਗ ਕਰ ਦਿਓ ਬੇਟਾ ਇਹਨਾਂ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਬੋਲੋ, ਸਤਿ ਸ਼੍ਰੀ ਅਕਾਲ ਜੀ। ਜੈ ਮਾਤਾ ਦੀ ਵੀ ਬੋਲੋ ਸਾਰੇ। ਇੱਕ ਤਾੜੀ ਸਾਡੇ ਕੋਚ ਸਾਹਿਬ, ਪਤਾ ਨਾ ਤੁਹਾਨੂੰ ਕੋਚ ਸਾਹਿਬ, ਤੁਹਾਡੇ ਉਸਤਾਦ ਵੀ ਹੈ, ਕੋਚ ਸਾਹਿਬ ਵੀ ਹੈ। ਇਹਨਾਂ ਦਾ ਜ਼ਿੰਦਗੀ ਸਤਿਕਾਰ ਕਰਨਾ, ਠੀਕ ਹੈ? ਜਿਸ ਤਰ੍ਹਾਂ ਆਪਾਂ ਆਪਣੇ ਫਾਦਰ ਸਾਹਿਬ ਦਾ, ਆਪਣੀ ਮੰਮੀ ਦਾ, ਆਪਣੇ ਵੀਰ ਦਾ, ਆਪਣੀ ਭੈਣਾਂ ਦਾ, ਭੂਆ ਦਾ, ਫੁੱਫੜਾਂ ਦਾ ਜਿੱਦਾਂ ਆਪਾਂ ਸਤਿਕਾਰ ਕਰਦੇ, ਠੀਕ ਹੈ ਨਾ? ਸਭ ਤੋਂ ਜ਼ਿਆਦਾ ਇਹਨਾਂ ਦਾ ਸਤਿਕਾਰ ਕਰਨਾ ਤੁਸੀਂ, ਜਿਹੜੇ ਆਪਾਂ ਨੂੰ ਐਡੇ ਬੜੇ ਅਹੁਦੇ ਤੇ ਲੈ ਕੇ ਜਾਂਦੇ, ਇਹਨਾਂ ਦੀ ਬਦੌਲਤ ਹੈ। ਜਿਹੜੇ ਆਪਾਂ ਨੂੰ ਤੁਰਨਾ ਫਿਰਨਾ ਸਿਖਾਉਂਦੇ, ਕਿਸੇ ਕਾ ਬੈਠਣਾ ਸਿਖਾਉਣਾ, ਤੁਹਾਨੂੰ ਇਹਨਾਂ ਨੇ ਹੀ ਸਿਖਾਉਣਾ। ਇਹ ਧਿਆਨ ਰੱਖਿਓ ਥੋੜ੍ਹਾ ਜਿਹਾ। ਇੱਕ ਵਾਰੀ ਜ਼ੋਰਦਾਰ ਇਹਨਾਂ ਦੇ ਨਾਂ ਤੇ ਖੁੱਲ੍ਹ ਕੇ ਤਾੜੀਆਂ। ਸਾਰੇ ਬੱਚਿਆਂ ਨੂੰ ਮਾਲਕ ਚੜ੍ਹਦੀਆਂ ਕਲਾ ਬਖਸ਼ੇ। ਤੇ ਆਪਾਂ ਨੇ ਦੇਖੋ ਅੱਜ ਤੀਆਂ ਦੇ ਤਿਉਹਾਰ ਦਾ, ਜਿਹੜੇ ਬੱਚਿਆਂ ਨੂੰ ਦੇਖੋ, ਜਿਹੜੇ ਬੱਚਿਆਂ ਨੂੰ ਅਸੀਂ ਐ ਨਹੀਂ ਕਹਿੰਦੇ, ਜਿੰਨਾ ਕੁ ਆਉਂਦਾ ਉਹਨਾਂ ਦਾ ਸਵਾਗਤ ਵੀ ਕਰਨਾ। ਆਪਾਂ ਨੇ 5 ਕੁ ਮਿੰਟ ਲਾਉਣੇ, ਢੋਲ ਤੁਹਾਡੇ ਲਈ ਲਿਆਂਦਾ। ਜਦ ਵੀ ਤੁਸੀਂ ਸਾਨੂੰ ਕਹੇ ਕਰੋਗੇ, ਆਪਾਂ ਸਪੈਸ਼ਲ, ਦੇਖੋ, ਆਪਾਂ ਵਿਆਹ ਵਿੱਚ ਨੱਚਦੇ ਵੀ, ਵਿਆਹਾਂ ਦੇ ਵਿੱਚ ਵੀਰ ਦਾ ਵਿਆਹ ਹੋਣਾ, ਭੈਣ ਦਾ ਵਿਆਹ ਹੋਣਾ, ਹੈਨਾ? ਜੇ ਆਪਾਂ ਨੱਚੂਗੇ ਨਹੀਂ, ਹੁਣ ਕਈ ਵਾਰ ਕਿਸੇ ਨੂੰ ਨੱਚਣਾ ਨਹੀਂ ਆਉਂਦਾ, ਫਿਰ ਉਹ ਨਾ ਜੇ ਕਿਸੇ ਨੂੰ ਕਹਿੰਦੇ ਆ ਨੱਚੋ ਕਿਸੇ ਨੂੰ।
ਇਹ ਤਾਂ ਨਿਆਣੇ ਸਾਰੇ ਨੱਚਦੇ ਆ ਜੀ।
ਇਹ ਸਾਰੇ ਨੱਚਦੇ?
ਟ੍ਰਾਇਲ, ਟ੍ਰਾਇਲ।
ਅੱਜ ਦੇਖ, ਟ੍ਰਾਇਲ ਦੇਖਣਾ। ਲੈ ਵੀ ਟ੍ਰਾਇਲ ਦੇਖ, ਕਰੀ ਕੇ, ਕਦੇ ਹਾਂ ਕਰੀ ਕੇ, ਕਦੇ ਹੂੰ ਕਰੀ ਕੇ, ਤੇ ਹਾਂ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਦੇਖੋ, ਖੁਸ਼ ਹੋਣਾ ਵੀ ਬਹੁਤ ਜ਼ਰੂਰੀ ਹੈ। ਇੱਕ ਗੱਲ ਅੱਜ ਦੇਖੀਆਂ, ਸਾਡੀਆਂ ਧੀਆਂ ਨੱਚੀਆਂ ਨਹੀਂ, ਅੱਜ ਧੀਆਂ ਇੱਧਰ ਬਣ ਗਈਆਂ, ਇਹ ਨੱਚੇ ਮੁੰਡੇ ਅੱਜ। ਵੈਰੀ ਗੁੱਡ ਬਾਈ। ਹੁਣ ਤੁਹਾਡੀ ਵਾਰੀ ਆ। ਹਾਂਜੀ, ਜ਼ੋਰਦਾਰ। ਉਹ ਹੱਥ ਉੱਤੇ ਖੜੇ ਕਰ ਲਓ ਸਾਰੇ ਜਣੇ, ਹੱਥ ਉੱਤੇ ਖੜੇ ਕਰੋ, ਸ਼ਾਬਾਸ਼।
ਸਾਰੇ ਸਾਰੇ ਨੱਚੇ।
ਹੋਕਾ ਦਿਆਂਗੇ, ਹੋਕਾ ਦਿਆਂਗੇ, ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 101 ਹੀਰਾ। ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ, ਨੱਚੀ ਜੋ ਸਾਡੇ ਨਾਲ, ਦਿਲ ਵੀ ਦਿਆਂਗੇ, ਨੱਚੀ ਜੋ ਸਾਡੇ ਨਾਲ, ਦਿਲ ਵੀ ਦਿਆਂਗੇ। ਕਹਿੰਦੇ ਸੋਟੀ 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 ਮੋਟੀ ਹੈ। ਆਰਾ ਮਾਰੇ ਖਾਣੇ। ਉਹ ਕਹਿੰਦਾ ਮੈਂ ਦੇਖਣਾ ਤਾਂ ਕੇਲਿਆਂ 'ਚ ਵੀ ਕਿਤੇ ਨੂਣ ਤਾਂ ਨਹੀਂ ਪਾਇਆ ਹੋਇਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਖੁਸ਼ੀ ਦੇ ਖਾਧੇ। ਹੱਸਣਾ ਵੀ ਬਹੁਤ ਜ਼ਰੂਰੀ ਹੈ ਬੱਚੇ, ਜ਼ੋਰਦਾਰ।
ਭਰਾ ਕਹਿ ਲਓ, ਛੋਟੇ ਭਰਾ ਕਹਿ ਲਓ, ਹਰਵਿੰਦਰ ਸਿੰਘ ਰਠੌਰ ਜੀ ਵੱਲੋਂ ਇਹਨਾਂ ਦਾ ਸਾਥ ਦੇ ਰਹੇ ਵੱਖ-ਵੱਖ ਕੋਚ ਸਾਹਿਬਾਨ, ਲਖਵੀਰ ਜੀ, ਸਾਡੇ ਗਗਨ ਵਿਨਾਇਕ ਜੀ, ਜੋ ਕਿ ਬਾਸਕਟਬਾਲ ਦੇ ਕੋਚ ਨੇ, 26 ਚ ਵੀ ਅਕੈਡਮੀ ਚਲਾ ਰਹੇ ਨੇ, ਤੇ ਸਾਰੇ ਹੀ ਕੋਚ ਸਾਹਿਬਾਨ ਦਾ ਬਹੁਤ ਇੱਥੇ ਮੈਂ ਧੰਨਵਾਦ ਕਰਦਾ ਵੀ ਮੈਨੂੰ ਇੱਥੇ ਅੱਜ ਆਉਣ ਦਾ ਮੌਕਾ ਦਿੱਤਾ। ਤੇ ਇੱਥੇ ਆ ਕੇ ਤੁਸੀਂ ਯਕੀਨ ਮੰਨਿਓ ਵੀ ਰੂਹ ਖਿੜ ਗਈ, ਆਪਦਾ ਬਚਪਨ ਯਾਦ ਆ ਗਿਆ। ਬੱਚਿਆਂ ਨੇ ਇੰਨਾ ਵਾਰਮ welcome ਕੀਤਾ, ਇੰਨਾ ਪਿਆਰ ਦਿੱਤਾ ਵੀ ਜਿਹਦੀ ਕੋਈ ਬੋਲਾਂ ਦੇ ਵਿੱਚ ਮੈਂ ਡੈਫੀਨੇਸ਼ਨ ਹੀ ਨਹੀਂ ਦੇ ਸਕਦਾ। ਤਾਂ ਇੱਥੇ ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਇਸ ਬੱਚਿਆਂ ਦੇ ਵਿੱਚੋਂ ਕੱਲ੍ਹ ਨੂੰ, ਮੈਨੂੰ ਪੂਰਨ ਵਿਸ਼ਵਾਸ ਹੈ ਵੀ ਬੱਚਿਆਂ ਨੇ ਅੱਗੇ ਉੱਠ ਕੇ ਕੁਰਾਲੀ ਦਾ, ਖਰੜ ਦਾ ਤੇ ਪੰਜਾਬ ਦਾ ਨਾਮ ਰੌਸ਼ਨ ਕਰਨਾ।
ਤੇ ਅਸੀਂ ਕੋਚ ਸਾਹਿਬ ਨੂੰ ਯਕੀਨ ਦਿਵਾਇਆ ਵੀ ਹਰ ਪਾਸੇ ਨੂੰ ਕੋਚ ਸਾਹਿਬ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਮਹੀਨੇ 'ਚ ਇੱਕ ਦਿਨ ਜ਼ਰੂਰ ਇੱਥੇ ਵਿਜ਼ਿਟ ਵੀ ਕਰਿਆ ਕਰਾਂਗੇ। ਤੇ ਅੱਜ ਤੋਂ ਬਾਅਦ ਇਹਨਾਂ ਨੂੰ ਇਹੀ ਕਿਹਾ ਵੀ ਤੁਹਾਡੇ ਨਾਲ ਪੂਰਨ ਤੌਰ ਤੇ ਜੁੜ ਗਏ, ਜਿੱਥੇ ਵੀ ਕਿਤੇ ਸਾਡੀ ਲੋੜ ਹੈ ਅਸੀਂ ਆਪਦਾ ਹਮੇਸ਼ਾ ਇਹਨਾਂ ਨੂੰ ਵੱਧ ਤੋਂ ਵੱਧ ਟਾਈਮ, ਸਮਾਂ ਜੋ ਵੀ ਚਾਹੀਦਾ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ।
ਨਸ਼ਿਆਂ ਦਾ ਕਾਫੀ ਪ੍ਰਭਾਵ ਪੰਜਾਬ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਰੋਜ਼ ਨੌਜਵਾਨ ਕੋਈ ਨਾ ਕੋਈ ਮਰਦਾ ਹੈ। ਲੱਗਦਾ ਹੈ ਅਜਿਹੇ ਉਪਰਾਲਿਆਂ ਦੇ ਨਾਲ ਜਿਹੜੀ ਇਸ ਪੀੜ੍ਹੀ ਨੂੰ, ਆਉਣ ਵਾਲੀ ਅਗਲੀ ਪੀੜ੍ਹੀ ਨੂੰ ਬਚਾਇਆ ਜਾ ਸਕਦਾ ਨਸ਼ਿਆਂ ਦੂਰ ਰੱਖਿਆ।
ਜਿਹੜੇ ਬੱਚੇ ਹੁੰਦੇ ਨੇ ਨਾ, ਬਹੁਤ ਐਨਰਜੈਟਿਕ ਬਾਡੀ ਹੁੰਦੀ ਹੈ। ਜੇ ਉਸ ਐਨਰਜੀ ਨੂੰ ਤੁਸੀਂ ਸਹੀ ਪਾਸੇ ਨੂੰ ਨਹੀਂ ਯੂਜ਼ ਕਰੋਗੇ ਤਾਂ ਉਹਨੇ ਕਿਸੇ ਨਾ ਕਿਸੇ ਉਲਟ ਪਾਸੇ ਜਾਣਾ ਹੀ ਜਾਣਾ। ਅੱਜ ਕੱਲ੍ਹ ਵੈਸੇ ਹੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਜਿਹੜਾ ਯੁੱਗ ਹੈ, ਬੱਚੇ ਸਾਡੇ ਜੇ ਅੱਗੇ 18-20 ਸਾਲ ਤੇ ਜਾ ਕੇ ਜਵਾਨ ਹੁੰਦੇ ਸੀ, ਅੱਜ 12 ਸਾਲ 10 ਸਾਲ ਦੇ ਬੱਚੇ ਨੂੰ ਉਹ ਸਭ ਗੱਲਾਂ ਦਾ ਗਿਆਨ ਹੈ ਜੋ ਅੱਗੇ 20 ਸਾਲ ਦੇ ਬੱਚੇ ਨੂੰ ਹੁੰਦਾ ਸੀ। ਤੇ ਉਸ ਤੋਂ ਜੇ ਆਪਾਂ ਨੈੱਟ ਦੀ ਜ਼ਿੰਦਗੀ ਤੋਂ ਬਚਾਉਣਾ ਤਾਂ ਗਰਾਊਂਡਾਂ ਨਾਲ ਜੁੜਨਾ ਪੈਣਾ, ਨਸ਼ਿਆਂ ਤੋਂ ਬਚਾਉਣਾ ਤਾਂ ਉਹਨਾਂ ਦੀ ਐਨਰਜੀ ਇੱਥੇ ਡਰੇਨ ਆਊਟ ਕਰਾਉਣੀ ਪੈਣੀ ਹੈ। ਜਿੰਨਾ ਖੇਡਾਂ ਦੇ ਨਾਲ ਜੁੜਨਗੇ ਉਨਾ ਮੇਰਾ ਯਕੀਨ ਹੈ ਵੀ ਉਹਨਾਂ ਦਾ ਪੜ੍ਹਾਈ ਦੇ ਵਿੱਚ ਵੀ ਰੁਚੀ ਵਧੂਗੀ, ਮਾਈਂਡ ਵੀ ਇੰਟੈਲੀਜੈਂਟ ਤੇ ਸ਼ਾਰਪ ਹੋਊਗਾ, ਉਨਾ ਹੀ ਉਹ ਜ਼ਿੰਦਗੀ ਦੇ ਵਿੱਚ ਟੀਮ ਵਰਕ ਕਰਨਾ ਸਿੱਖਣਗੇ ਤੇ ਸਫਲ ਹੋਣਗੇ।
ਤੁਹਾਡੇ ਸਾਥੀ ਕਾਂਗਰਸੀ ਵਰਕਰ ਨੇ ਜੋ ਸਿਟੀ ਪ੍ਰਧਾਨ ਖਰੜ ਦੇ ਪ੍ਰਧਾਨ ਨੇ ਜੋ ਦੀਪਕ ਕੌਸ਼ਲ, ਉਹਨਾਂ ਦੀ ਬੇਟੀ ਹਿਮਾਂਸ਼ੀ ਕੌਸ਼ਲ ਜੋ ਕੱਲ੍ਹ ਪਹੁੰਚੇ ਹੈ ਜੀ ਤੇ ਉਹਨਾਂ ਦਾ ਸਵਾਗਤ ਹੋਇਆ ਜੀ, ਕੀ ਕਹੋਗੇ?
ਮੈਂ ਬਿਲਕੁਲ ਹੁਣੇ ਪਹਿਲਾਂ ਦੱਸ ਕੇ ਹਟਿਆ ਵੀ ਹਿਮਾਂਸ਼ੀ ਕੌਸ਼ਲ ਨੇ ਖਰੜ ਲਈ ਤੇ ਪੂਰੇ ਪੰਜਾਬ ਲਈ ਸਾਡਾ ਮਾਣ ਵਧਾਇਆ। ਰੋਲਰ ਸਕੇਟਿੰਗ ਹਾਕੀ ਦੇ ਵਿੱਚ ਉਹ ਗੋਲਕੀਪਰ ਦੀ ਭੂਮਿਕਾ ਨਿਭਾਉਂਦੀ ਹੋਈ ਟੀਮ ਦੇ ਹਿੱਸੇ ਗੋਲਡ ਮੈਡਲ ਜਿਹੜਾ ਉਹਨਾਂ ਨੇ ਪਾਇਆ। ਇੱਥੇ ਹੀ ਨਹੀਂ, ਇਕੱਲੀ ਲੜਕੀਆਂ ਦੇ ਟੀਮ ਨੇ ਹੀ ਨਹੀਂ, ਬਲਕਿ ਏਸ਼ੀਅਨ ਦੇ ਵਿੱਚ ਸਾਡੇ ਬॉयਜ਼ ਟੀਮ ਨੇ ਵੀ ਗੋਲਡ ਮੈਡਲ ਬੈਂਕ ਕੀਤਾ ਤੇ ਬਹੁਤ ਉਹ ਬੱਚੇ ਤੇ ਉਹਨਾਂ ਦੇ ਪਰਿਵਾਰ ਵਧਾਈ ਦਾ ਪਾਤਰ ਨੇ, ਕਿਉਂਕਿ ਜਦੋਂ ਇੱਕ ਸਪੋਰਟਸਮੈਨ ਬਣਦਾ ਤਾਂ ਉਹਦੇ ਪਿੱਛੇ ਇਕੱਲੀ ਉਸ ਬੱਚੇ ਦੀ ਮਿਹਨਤ ਨਹੀਂ ਹੁੰਦੀ, ਉਹਦੇ ਪਿੱਛੇ ਉਹਨਾਂ ਦੇ ਕੋਚਿਸ ਦੀ, ਉਹਨਾਂ ਦੇ ਟੀਚਰਸ ਦੀ ਤੇ ਸਭ ਤੋਂ ਵੱਡੀ ਉਸ ਪਰਿਵਾਰ ਦਾ ਇੱਕ ਤਪੱਸਿਆ ਹੁੰਦੀ ਹੈ ਜੋ ਹਰ ਰੋਜ਼ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜਦੇ ਨੇ, ਆਪਦੇ ਕੰਮਕਾਰ ਛੱਡ ਕੇ ਬੱਚਿਆਂ ਨੂੰ ਵੱਖ-ਵੱਖ ਜਿਹੜੇ ਟੂਰਨਾਮੈਂਟਸ ਤੇ ਲੈ ਕੇ ਜਾਂਦੇ ਨੇ, ਪ੍ਰੈਕਟਿਸ ਕਰਾਉਂਦੇ ਨੇ। ਤਾਂ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ।
ਹੁਣ ਦੀ ਗੱਲ ਕਰੀਏ, ਗਰਾਊਂਡ ਦੇ ਵਿੱਚ ਮੁੰਡਿਆਂ ਨਾਲੋਂ ਜ਼ਿਆਦਾ ਕੁੜੀਆਂ ਨਜ਼ਰ ਆ ਰਹੀਆਂ। ਕੀ ਕਹੋਗੇ ਇਹਨਾਂ ਦੇ ਪੇਰੈਂਟਸ ਨੂੰ ਵੀ ਕਿੰਨੀ ਕੁ ਜਿਹੜੀ ਉੱਚੀ ਸੁੱਚੀ ਸੋਚ ਹੈ ਉਹਨਾਂ ਦੀ ਕਿ ਆਪਣੀ ਬੇਟੀਆਂ ਨੂੰ ਗਰਾਊਂਡ ਦੇ ਨਾਲ ਜੋੜ ਰਹੇ ਆ ਉਹਨਾਂ
ਦੇਖੋ, ਮੈਂ ਆ ਕੇ ਇੱਥੇ ਕੋਚ ਸਾਹਿਬ ਨਾਲ ਗੱਲ ਸਾਂਝੀ ਕੀਤੀ। ਮੇਰੇ ਮਦਰ ਵੀ ਦੋ ਵਾਰ ਨੈਸ਼ਨਲ ਵਿਨਰ ਨੇ, ਖੇਡੇ, ਹੈਂਡਬਾਲ ਖੇਡੇ ਨੇ ਤੇ ਇਸ ਗੇਮ ਨਾਲ ਚਲੋ ਮੈਂ ਤਾਂ ਕਦੇ ਨਹੀਂ ਖੇਡਿਆ ਹੈਂਡਬਾਲ, ਮੈਂ ਖੁਦ ਬਾਸਕਟਬਾਲ ਤੇ ਫੁੱਟਬਾਲ ਦਾ ਖਿਡਾਰੀ ਰਿਹਾ ਤੇ ਪਰ ਬਹੁਤ ਖੁਸ਼ੀ ਹੁੰਦੀ ਆ ਜਦੋਂ ਲੜਕੀਆਂ ਸਾਡੀਆਂ ਲੜਕਿਆਂ ਨਾਲੋਂ ਕਿਸੇ ਵੀ ਫੀਲਡ 'ਚ ਘੱਟ ਨਹੀਂ ਰਹਿੰਦੀਆਂ ਤੇ ਉਹਨਾਂ ਦੇ ਬਰਾਬਰ ਤਰੱਕੀ ਕਰਦੀਆਂ ਨੇ। ਇਹ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਤੇ ਅਸੀਂ ਅਪੀਲ ਵੀ ਕਰਦੇ ਹਾਂ ਸਾਰੇ ਕੁਰਾਲੀ ਸ਼ਹਿਰ ਵਾਸੀਆਂ ਨੂੰ ਵੀ ਆਪਦੇ ਬੱਚਿਆਂ ਨੂੰ ਇਸ ਗਰਾਊਂਡਾਂ ਦੇ ਵਿੱਚ ਵੱਧ ਤੋਂ ਵੱਧ ਭੇਜੋ, ਇੱਦਾਂ ਦੇ ਚੰਗੇ ਕੋਚਿਸ ਦੇ ਹਵਾਲੇ ਤੁਸੀਂ ਆਪਦੇ ਬੱਚਿਆਂ ਨੂੰ ਕਰੋ ਤਾਂ ਜੋ ਉਹ ਸਫਲ ਹੋ ਕੇ ਕੁਛ ਚੰਗਾ ਖਿਡਾਰੀ ਬਣ ਸਕਣ।
ਨੇ? ਲਾਸਟ ਸਵਾਲ ਹੈ ਸਰ, ਕਈ ਜਿਹੜੀਆਂ ਲੋੜ ਹਾਲੇ, ਵੈਸੇ ਤਾਂ ਗਰਾਊਂਡ ਚੰਗੇ ਆ, ਪਰ ਕਈ ਲੋੜਾਂ ਹਾਲੇ ਵੀ ਹੈ, ਕਹਿ ਲਈਏ ਲਾਈਟ ਦੀ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਘਾਟ ਹਾਲੇ ਵੀ ਹੈ।
ਮੈਂ ਦੇਖੋ ਇਹ ਗੱਲ ਕਹਿਣੀ ਨਹੀਂ ਸੀ ਚਾਹੁੰਦਾ, ਪਰ ਕੋਚ ਸਾਹਿਬ ਨੂੰ ਕਿਹਾ ਵੀ ਹਰ ਮਹੀਨੇ ਅਸੀਂ ਇਹਨਾਂ ਨੂੰ ਜੋ ਵੀ ਮਾਲੀ ਸਹਾਇਤਾ 10,000 ਰੁਪਇਆ ਹਰ ਮਹੀਨੇ ਦਿਆ ਕਰਾਂਗੇ, ਜਦੋਂ ਤੱਕ ਇਹ ਚਲਾਉਣਗੇ ਅਕੈਡਮੀ ਨੂੰ। ਤੇ ਉਸ ਤੋਂ ਬਿਨਾਂ ਜੇ ਸਰਕਾਰੀ ਤੌਰ ਤੇ ਕੋਈ ਅਸੀਂ ਕਿ ਕੋਈ ਹੈਲਪ ਇਹਨਾਂ ਦੀ ਲੈ ਕੇ ਦੇ ਸਕਦੇ ਹੋਈਏ, ਉਹ ਵੀ ਕਰਾਂਗੇ। ਤੇ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਵੱਧ ਤੋਂ ਵੱਧ ਲਾਈਟਾਂ ਦਾ, ਹੋਰ ਫੈਸਿਲਿਟੀਜ਼ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਸਾਡੇ ਸ਼ਹਿਰ ਦੇ ਬੱਚੇ ਨਵੀਆਂ ਬੁਲੰਦੀਆਂ ਤੇ ਪਹੁੰਚਣ। ਧੰਨਵਾਦ।
ਬਿਲਕੁਲ ਕੋਚ ਸਾਹਿਬ, ਆਓ।
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਭਾਜੀ ਦਾ, ਪਰ ਸਾਨੂੰ ਕੁਝ ਮੰਗਣਾ ਨਹੀਂ ਪਿਆ ਭਾਜੀ ਤੋਂ। ਭਾਜੀ ਨੇ ਪਹਿਲਾਂ ਹੀ ਬਹੁਤ ਕੁਝ ਦਿੱਤਾ। ਉਹਨਾਂ ਨੇ ਅਨਾਉਂਸ ਕੀਤਾ ਕਿ ਹਰ ਮਹੀਨੇ 10,000 ਦਿਆ ਕਰਾਂਗੇ। ਸਾਨੂੰ ਕੋਈ ਲੋੜ ਹੀ ਨਹੀਂ ਪਈ ਜੀ ਮੰਗਣ ਦੀ, ਕੁਝ ਕਹਿਣ ਦੀ ਲੋੜ ਹੀ ਨਹੀਂ ਪਈ।
ਨੂੰ ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, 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 ਸਾਡੇ ਸਾਰਿਆਂ ਵੱਲੋਂ ਜੀ ਆਇਆਂ। ਜਦੋਂ ਨਾ ਆਉਣਾ ਸਰ ਨੇ, ਤੁਸੀਂ ਉੱਧਰ ਖੜਨਾ ਸੀ ਇੱਧਰ ਮੈਂ ਸੀ। ਆਇਆਂ ਨੂੰ, ਜੀ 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 ਆਇਆਂ ਨੂੰ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਬੋਲੋ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ।
ਆਹ ਰੱਖ ਲੈ ਬਸ, ਮੱਥਾ ਟੇਕਦੇ ਜਾ ਕਿਵੇਂ ਕਰਦੇ ਨੇ।
ਹਾਂ ਮਹਾਰਾਜ, ਧਰਤੀ
ਦੋਵੇਂ ਹੱਥਾਂ ਨਾਲ ਹੱਥ ਲਗਾਓ।
ਸਾਹਿਬਾਨ ਗਰਾਊਂਡ ਦੇ ਹਰਵਿੰਦਰ ਸਿੰਘ ਜੀ, ਸ਼ਿਵ ਕੁਮਾਰ ਜੀ, ਲਖਵੀਰ ਸਿੰਘ ਜੀ, ਹਰਮੋਹਨ ਸਿੰਘ ਜੀ ਅਤੇ ਗਗਨ ਜੀ ਸੂਬੇਦਾਰ ਸਾਹਿਬ, ਉਹਨਾਂ ਦੇ ਨਾਲ।
ਤੇ ਮੁਕੇਸ਼ ਰਾਣਾ ਜੀ, ਹਾਂਜੀ, ਮੁਕੇਸ਼ ਰਾਣਾ ਜੀ, ਜ਼ੋਰਦਾਰ ਤਾੜੀ ਮਾਰ ਦਿਓ।
ਕੋਈ ਨਹੀਂ, ਕੋਈ ਨਹੀਂ। ਧੰਨਵਾਦ, ਜਿਨ੍ਹਾਂ ਨੇ ਸਾਡਾ ਵੀ ਮਾਣ ਕੀਤਾ। ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਡੇ ਕੋਚ ਸਾਹਿਬ ਵੀ ਇਸ ਤਰ੍ਹਾਂ ਬੱਚਿਆਂ ਦੀ ਸੇਵਾ ਕਰਦੇ ਆ ਤੇ ਬਾਬਾ ਜੀ ਕਹਿੰਦੇ ਆਪਣੇ ਕੀਤੇ ਤੁਸੀਂ ਵੀ ਉੱਥੇ ਉਹਨਾਂ ਦਾ ਮਾਣ ਸਨਮਾਨ ਹੋ ਰਿਹਾ। ਲਖਵੀਰ ਸਿੰਘ ਜੀ।
ਲਖਵੀਰ ਸਿੰਘ ਜੀ, ਉਹਨਾਂ ਦਾ ਵੀ।
ਉਸ ਤੋਂ ਬਾਅਦ ਗਗਨਦੀਪ ਸਿੰਘ ਜੀ।
ਸੂਬੇਦਾਰ ਸਾਹਿਬ।
ਤੇ ਜ਼ੋਰਦਾਰ ਤਾੜੀ ਮਾਰਦੇ, ਜ਼ੋਰਦਾਰ।
ਲਖਵੀਰ ਸਿੰਘ ਜੀ ਆ ਜਾਓ।
ਮੈਂ ਬਾਹਰ ਤਾਂ ਉਹਨਾਂ ਦੇ ਜਾਂਦੇ ਜਿਨ੍ਹਾਂ ਦੇ ਪੈਸੇ ਤੇ ਜਿਨ੍ਹਾਂ ਕੋਲ ਜਾਈ।
ਹਰਮਿੰਦਰ ਜੀ ਦੇ ਨਾਂ ਤੇ। ਬਹੁਤ ਬਹੁਤ ਧੰਨਵਾਦ।
ਜ਼ੋਰਦਾਰ ਤਾੜੀ।
ਸਾਡੇ ਜੀ ਹਰਮੀਤ ਸਿੰਘ ਜੀ, ਜਗਦੇਵ ਸਿੰਘ ਜੀ, ਸੰਦੀਪ ਸ਼ਰਮਾ ਜੀ, ਲੱਖੀ ਜੀ ਸਾਡੇ। ਵਾਹ ਜੀ।
ਕੋਚ ਸਾਹਿਬ ਦਾ ਤੇ ਬੱਚਿਆਂ ਦਾ ਧੰਨਵਾਦ ਕਰਨਗੇ। ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੁਰਪ੍ਰਤਾਪ ਸਿੰਘ ਜੀ ਪਟਿਆਲਾ। ਜ਼ੋਰਦਾਰ ਤਾੜੀ ਮਾਰੋ ਬੱਚਿਓ।
ਮੇਰੇ ਨਾਲ ਇੱਥੇ ਮੇਰੇ ਨਾਲ ਖੜੇ ਸਾਰੇ ਕੋਚ ਸਾਹਿਬਾਨ, ਖਾਸ ਤੌਰ ਤੇ ਹਰਵਿੰਦਰ ਸਿੰਘ ਰਠੌਰ ਜੀ, ਗਗਨ ਵਿਨਾਇਕ ਜੀ, ਮੈਂ ਤੁਹਾਡਾ ਬਹੁਤ ਹੀ ਧੰਨਵਾਦੀ ਤੇ ਰਿਣੀ ਹਾਂ, ਕਿਉਂਕਿ ਤੁਸੀਂ ਅੱਜ ਇੱਥੇ ਮੈਨੂੰ ਬੁਲਾ ਕੇ ਅਸਲੀਅਤ ਵਿਖਾਈ। ਜੇ ਇਨਸਾਨ ਦੇ ਵਿੱਚ ਜਜ਼ਬਾ ਹੋਵੇ ਕੁਝ ਕਰਨ ਦਾ, ਤੁਸੀਂ ਇਹ ਹੈਂਡਬਾਲ ਦੇ 120 ਬੱਚੇ ਟ੍ਰੇਨ ਕਰ ਰਹੇ ਹੋ ਤੇ ਬੱਚੇ ਵਧੀਆ ਮੁਕਾਮਾਂ ਤੇ ਵੀ ਪਹੁੰਚ ਰਹੇ ਨੇ। ਹੈਂਡਬਾਲ ਕਲੱਬ ਕੁਰਾਲੀ ਦੇ ਪਿੱਛੇ ਜੇ ਮਿਹਨਤ ਹੈ ਕਿਸੇ ਦੀ, ਤਾਂ ਸਾਡੇ ਕੋਚ ਸਾਹਿਬ ਹਰਵਿੰਦਰ ਸਿੰਘ ਰਠੌਰ ਹੋਣਾਂ ਦੀ ਹੈ, ਨਾਲ ਉਹਨਾਂ ਦੀ ਸਮੁੱਚੀ ਟੀਮ ਤੇ ਉਹਨਾਂ ਦਾ ਜਿਹੜੇ ਹੋਰ ਕੋਚਿਸ ਨੇ ਸਾਰਿਆਂ ਦੀ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਕੋਚ ਸਾਹਿਬ ਹਰਵਿੰਦਰ ਸਿੰਘ ਰਠੌਰ ਜੀ, ਸ਼ਿਵ ਕੁਮਾਰ ਜੀ, ਲਖਵੀਰ ਸਿੰਘ ਜੀ, ਹਰਮੋਹਨ ਸਿੰਘ ਜੀ, ਰੂਬੀ ਬਾਵਾ ਜੀ, ਗਗਨ ਜੀ ਸੂਬੇਦਾਰ, ਬਾਸਕਟਬਾਲ ਦੇ ਕੋਚ ਜੋ 26 ਸੈਕਟਰ ਦੇ ਵਿੱਚ ਵੀ ਅਕੈਡਮੀ ਚਲਾ ਰਹੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਬੱਚਿਆਂ ਦੀ ਇੱਕ ਮੈਚ ਜਲਦੀ ਆਪਾਂ ਦੇਖਾਂਗੇ। ਮੈਨੂੰ ਇਹ ਵੀ ਪਤਾ ਹੈ ਵੀ ਬੱਚਿਆਂ ਨੇ ਪੂਰੇ ਦਿਲੋਂ ਖੁਸ਼ੀ ਮਨਾਈ ਹੈ। ਮੈਨੂੰ ਵੀ ਬਹੁਤ ਚੰਗਾ ਲੱਗਿਆ, ਆਪਦੇ ਬਚਪਨ ਦੇ ਦਿਨ ਵਾਪਸ ਯਾਦ ਆ ਗਏ। ਬੱਚਿਓ, ਜਿੰਨਾ ਕੁ ਮੈਂ ਕਰ ਸਕਦਾ, ਕਿਉਂਕਿ ਸਾਡਾ ਪਰਿਵਾਰ, ਮੈਂ ਖੁਦ, ਅਸੀਂ ਸਪੋਰਟਸਮੈਨ ਰਹੇ ਹਾਂ। ਕੋਚ ਸਾਹਿਬ, ਅੱਜ ਤੋਂ ਹਰ ਮਹੀਨੇ ਲਈ, ਇਹ ਜਦੋਂ ਤੱਕ ਸਾਹ ਨੇ, ਹਰ ਮਹੀਨੇ 10,000 ਰੁਪਈਆ ਮੈਂ ਤੁਹਾਨੂੰ, ਤੁਹਾਡੀ ਇਸ ਅਕੈਡਮੀ ਨੂੰ ਹਰ ਮਹੀਨੇ ਭੇਜਿਆ ਕਰੂੰਗਾ। ਤੁਹਾਨੂੰ ਜਿੱਥੇ ਲੋੜ ਹੈ ਉਹਦੀ ਵਰਤੋਂ ਤੁਸੀਂ ਕਰੋ। ਬਾਕੀ ਹੋਰ ਵੀ ਕੋਈ ਲੋੜ ਪੈਂਦੀ ਹੈ ਤਾਂ ਅਸੀਂ ਅੱਗੇ ਤੋਂ ਹਮੇਸ਼ਾ ਤੁਹਾਡੇ ਨਾਲ, ਅੱਜ ਤੋਂ ਸਮਝੋ ਜੁੜ ਗਏ।
ਬੱਚੇ, ਤਾੜੀ ਦਾ ਸਵਾਗਤ, ਜ਼ੋਰਦਾਰ ਤਾੜੀ।
Thank you. ਤੁਸੀਂ ਕੋਈ ਬੱਚਿਆਂ ਨੂੰ ਰਿਫਰੈਸ਼ਮੈਂਟ ਦੇਣੀ ਹੈ, ਕੋਈ ਆਊਟਿੰਗ ਕਰਾਉਣੀ ਹੈ, ਕਦੇ ਕੁਝ ਵੀ ਕਰ ਸਕੀਏ ਅਸੀਂ, ਆਪਦੀ ਤਿਲ ਫੁੱਲ ਭੇਟਾ ਤੁਹਾਡੇ ਨਾਲ ਇੱਕ ਮਦਦ ਕਰ ਸਕੀਏ, ਸਾਨੂੰ ਬੜੀ ਖੁਸ਼ੀ ਹੋਊਗੀ। ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਮੇਰੇ ਨਾਨਾ ਜੀ, ਬੱਚਿਓ ਧਿਆਨ ਨਾਲ ਸੁਣਿਓ, ਮੁੰਡਿਆਂ ਦੀ ਟੀਮ ਵੈਸੇ ਅੱਜ ਭੰਗੜੇ 'ਚ ਤਾਂ ਜਿੱਤ ਗਈ ਕੁੜੀਆਂ ਨਾਲੋਂ। ਕੁੜੀਆਂ ਨੇ ਗਿੱਧਾ ਘੱਟ ਪਾਇਆ, ਪਰ ਮੁੰਡਿਆਂ ਨੇ ਬਹੁਤ ਮਸਤੀ ਕੀਤੀ। ਹਾਲਾਂਕਿ ਕੁੜੀਆਂ ਘੱਟ ਨਹੀਂ, ਮੁੰਡਿਆਂ ਨਾਲੋਂ ਵੱਧ ਕੇ ਨੇ। ਤਾਂ ਆਪਾਂ ਹਰੇਕ ਚੀਜ਼ 'ਚ ਜਿੱਤਣਾ। ਅੱਜ ਤੋਂ ਬਾਅਦ ਇਹ ਨਾ ਹੋਵੇ ਵੀ ਇਹਨਾਂ ਨੇ ਭੰਗੜਾ ਵੱਧ ਪਾ ਲਿਆ, ਜੇ ਆਪਣਾ ਮੈਚ ਵੀ ਮੁੰਡਿਆਂ ਨਾਲ ਲੱਗਦਾ ਤਾਂ ਇਹਨਾਂ ਤੋਂ ਜਿੱਤਣਾ ਆਪਾਂ। ਇਹ ਮੇਰੀ ਤੁਹਾਨੂੰ ਰਿਕੁਐਸਟ ਹੈ। ਚਲਾਉਂਦੇ ਆ ਲੜਕੀਆਂ ਲਈ। ਮੇਰੇ ਨਾਨਾ ਜੀ ਨੇ, ਸ਼ਹੀਦ ਭਗਤ ਸਿੰਘ ਜਿਹੜੇ ਆਪਣੇ ਮਹਾਨ ਸ਼ਹੀਦ ਹੋਏ ਨੇ, ਉਹਨਾਂ ਪੱਥਰ ਰੱਖਿਆ। ਪਟਿਆਲੇ ਚੋਂ ਕਾਲਜ ਚੱਲ ਰਿਹਾ ਲਗਭਗ ਪਿਛਲੇ 50 ਸਾਲਾਂ ਤੋਂ। ਮੈਂ ਉੱਥੇ ਵੀ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਜਿੰਨਾ ਵੀ ਵਧੀਆ ਪੜ੍ਹਾ ਲਿਖਾ ਸਕੀਏ, ਗਿੱਧੇ ਦੀਆਂ ਟੀਮਾਂ ਬਣਾ ਸਕੀਏ, ਕਲਚਰਲ ਐਕਟੀਵਿਟੀਜ਼ 'ਚ ਭਾਗ ਦਵਾ ਸਕੀਏ, ਓਨਾ ਅਸੀਂ ਹਮੇਸ਼ਾ ਹੀ ਵਚਨਬੱਧ ਹਾਂ। ਮੈਂ ਧੰਨਵਾਦ ਕਰਦਾ ਮੀਡੀਆ ਦੇ ਸਾਥੀਆਂ ਦਾ, ਸਾਰੇ ਵੱਡੇ ਭਰਾਵਾਂ ਦਾ, ਜਿਹੜੇ ਅੱਧੇ ਬੋਲ ਤੇ ਸਾਡਾ ਸਾਥ ਦਿੰਦੇ ਨੇ। ਤੁਹਾਡਾ ਵੀ ਦੇਣ ਅਸੀਂ ਕਦੇ ਦੇ ਨਹੀਂ ਸਕਦੇ। ਤੇ ਕੋਚ ਸਾਹਿਬ, ਜੇ ਕੋਈ ਹੋਰ ਵੀ ਗੱਲ ਹੋਈ ਤੁਹਾਡੇ ਜ਼ਿਹਨ 'ਚ, ਤੁਸੀਂ ਮੇਰੇ ਨਾਲ ਸ਼ੇਅਰ ਕਰ ਲਿਓ। ਅਸੀਂ ਤੁਹਾਡੀ ਅਕੈਡਮੀ ਦੇ ਨਾਲ ਅੱਜ ਤੋਂ ਜੁੜ ਕੇ ਚੱਲਾਂਗੇ ਤੇ ਮਹੀਨੇ 'ਚ ਇੱਕ ਵਾਰ ਜ਼ਰੂਰ ਉਰੇ ਤੁਹਾਡੇ ਕੋਲ ਦਰਸ਼ਨ ਦਿਆ ਕਰਾਂਗੇ। ਧੰਨਵਾਦ ਜੀ ਸਾਰੇ ਮਾਣਯੋਗ ਸ਼ਖਸੀਅਤਾਂ। ਇੱਦਾਂ ਹੀ ਪਰਮਾਤਮਾ ਸਾਡੇ ਕੋਚ ਸਾਹਿਬਾਨ ਨੂੰ ਬਲ ਬਖਸ਼ੇ ਵੀ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀ ਰੱਖਣ। ਹੈ ਜਿਹੜੇ ਇੱਕ ਰੂਟੀਨ ਦੇ ਤਹਿਤ ਇਹਨਾਂ ਨੂੰ ਭੇਜਦੇ ਨੇ ਗਰਾਊਂਡ ਦੇ ਵਿੱਚ ਖੇਡ ਦੇ ਨਾਲ ਜੁੜਨ ਲਈ, ਕਿਉਂਕਿ ਨਿਸ਼ਕਾਮ ਸੇਵਾ ਬੜੀ ਔਖੀ ਹੁੰਦੀ ਹੈ। ਪੈਸੇ ਲਈ ਤਾਂ ਸਾਰੇ ਹੀ ਲੋਕ ਕਾਰਜ ਕਰਦੇ ਨੇ, ਪਰ ਜੇ ਅਸਲ ਮੈਂ ਮੰਨਦਾ, ਕੱਲ੍ਹ ਅਸੀਂ ਖਰੜ ਦੇ ਵਿੱਚ ਇੱਕ ਲੜਕੀ ਦਾ ਸਨਮਾਨ ਕਰਕੇ ਆਏ ਹਾਂ। ਉਹਨਾਂ ਨੇ ਏਸ਼ੀਅਨ ਗੇਮਸ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਰੋਲਰ ਸਕੇਟਿੰਗ ਹਾਕੀ ਦੇ ਵਿੱਚ। ਤੇ ਗੋਲਕੀਪਰ ਲੜਕੀ ਹੈ ਜਿਹੜੀ ਹਿਮਾਂਸ਼ੀ ਕੌਸ਼ਲ, ਉਹ ਸਾਡੇ ਖਰੜ ਦੇ ਸਿਟੀ ਕਾਂਗਰਸ ਪ੍ਰਧਾਨ ਦੀਪਕ ਕੌਸ਼ਲ ਜੀ ਦੀ ਬੇਟੀ ਹੈ। ਉਹਨੇ ਬੜਾ ਨਾਮ ਉੱਚਾ ਕੀਤਾ ਖਰੜ ਦਾ ਤੇ ਤੁਹਾਡੇ ਸਾਰੇ ਬੱਚਿਆਂ ਲਈ ਇਨਸਪੀਰੇਸ਼ਨ ਹੈ। ਤੇ ਮੈਨੂੰ ਪੂਰਾ ਯਕੀਨ ਹੈ ਵੀ ਤੁਹਾਡੇ ਵਿੱਚੋਂ ਵੀ ਬਹੁਤ ਬੱਚੇ ਇੱਕ ਨਾ ਇੱਕ ਦਿਨ ਸਾਡੀਆਂ ਧੀਆਂ, ਸਾਡੇ ਬੇਟੇ, ਤੁਸੀਂ ਜ਼ਰੂਰ ਕੁਰਾਲੀ ਦਾ ਤੇ ਖਰੜ ਦਾ ਨਾਮ ਉੱਚਾ ਕਰੋਗੇ। All the best.
ਤਾੜੀ ਮਾਰੋ ਜ਼ੋਰਦਾਰ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜੋ ਕਿ ਸਾਡੇ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਹਾਂਜੀ, ਇੱਕ।